ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। Preetpal kaur jawandha vlogs channel ਤੇ ਤੁਹਾਡਾ ਸਵਾਗਤ ਆ। ਚਲੋ ਜੀ, ਆਪਾਂ ਕਰਦੇ ਹਾਂ ਬਲੌਗ ਸਟਾਰਟ। ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਚਲੋ ਜੀ, ਆਪਾਂ ਨੇ ਕੰਮ ਧੰਦਾ ਸਵੇਰ ਦਾ ਕਰ ਲਿਆ ਤੇ ਆਪਾਂ ਜਾਂਦੇ ਹਾਂ ਜੀ ਹੁਣ ਸੁਨਾਮ। ਚਲੋ ਸੁਨਾਮ ਜਾ ਕੇ ਭਾਈ ਮੂਲੇ ਜਾ ਕੇ ਆਵਾਂਗੇ ਜੀ, ਮੱਥਾ ਟੇਕ ਕੇ ਆਵਾਂਗੇ। ਅੱਜ ਐਤਵਾਰ ਹੈਗਾ। ਚਲੋ ਜੀ, ਅੱਜ ਚੱਲੀਏ। ਚਲੋ ਜੀ, ਆਪਾਂ ਸੁਨਾਮ ਜਾਏ ਸੀ। ਆਪਾਂ ਹੁਣ ਕਰਦੇ ਹਾਂ ਸਬਜ਼ੀ ਦੀ ਤਿਆਰੀ, ਆਪਾਂ ਬਣਾਉਣੇ ਹੈਗੇ ਪੇਠਾ। ਆ ਸੁਨਾਮ ਗਿਆ ਨਾਲ ਤਾਂ ਬਹੁਤ ਮਾੜੀ ਹੋਈ ਮੇਰੇ ਨਾਲ, ਤਾਂ ਚੱਪਲ ਟੁੱਟ ਗਈ ਮੇਰੀ। ਪਹਿਲੀ ਵਾਰ ਹੋਇਆ ਮੇਰੇ ਨਾਲ ਜ਼ਿੰਦਗੀ 'ਚ ਚੱਪਲ ਦਾ, ਪਹਿਲੀ ਵਾਰ ਟੁੱਟੀ ਹੈ ਮੇਰੀ ਚੱਪਲ ਸੁਨਾਮ ਜਾ ਕੇ। ਮੈਂ ਤਾਂ ਬੋਚ ਕਦੇ ਨੇ ਆਈ ਰੱਖ ਰੱਖ ਕੇ ਰੱਖਿਆ ਪੈਰ। ਮੈਂ ਕਿਹਾ ਕਿਤੇ ਡੈਡੀ ਜੀ ਨੂੰ ਪਤਾ ਲੱਗ ਜੇ ਕਹੂਗਾ ਵੀ ਘਰੋਂ ਪਾ ਕੇ ਕਹੇ ਜਿਹੇ ਲੈ ਕੇ ਆਈਆਂ ਵੀ ਚੱਪਲਾਂ ਵੀ ਟੁੱਟ ਗਈ। ਛਿੱਲ ਕੀ ਬਣਾਉਂਦੇ ਹਨਾ, ਅਸ਼ਮੀਤ ਨੇ ਨੀ ਫਿਰ ਖਾਣਾ, ਉਹ ਕਹੂਗਾ ਛਿੱਲਿਆ ਤਾਂ ਹੋਇਆ ਨੀ ਤੇਰਾ ਪੇਠਾ।
ਇੱਕ ਸਾਡੀ ਹਾਸੀ ਵਾਲੀ ਆਉਂਦੀ ਆ, ਕੀ ਕਰੀਏ? ਇਹ ਤਾਂ ਬੜਾ ਹੱਸਦੀ ਆ ਹਨਾ, ਮੇਰੀ ਵੀ ਹਾਸੀ ਕਢਾ ਲੈਣੀ ਆ।
ਸੁਮੀਤਾ ਦੀ ਗੱਲ ਯਾਦ ਆ ਗਈ।
ਹਾਂ, ਮੀਤ ਨੇ ਮੰਗਾਏ ਅੱਜ ਸਮੋਸੇ, ਕਹਿੰਦਾ ਮੈਂ ਤਾਂ ਸਮੋਸੇ ਖਾਣੇ। ਨੀਂਦ ਸੁੱਤਾ ਪਿਆ ਤੀ, ਨੀਂਦ ਚ ਹੀ ਬੋਲ ਪਿਆ, ਪਤਾ ਹੀ ਨਹੀਂ ਲੱਗਿਆ, ਬੰਦ ਲਿਆ। ਉਹ ਹੋਰ ਕੀ ਹੁੰਦਾ, ਮੇਰਾ ਆਈ ਹੁੰਦਾ ਗਾ। ਜਿਹੜਾ ਗੁਰਮੀਤ ਭੈਣ ਦੇ ਘਰ ਦੇ ਸਾਹਮਣੇ ਖੇਤ ਆ ਜੀ, ਉਹ ਆਪਣਾ ਗਾ। ਅਸੀਂ ਉਹਨਾਂ ਨੂੰ ਕਮੈਂਟਾਂ 'ਚ ਦੱਸਿਆ ਸੀ ਵੀ ਜੱਸੀ ਕਿਆ ਲਵੇ ਠੇਕੇ ਤੇ ਦਿੱਤਾ ਹੋਇਆ ਸੀ ਜੀ ਇੱਕ ਸਾਲ ਵਾਸਤੇ। ਹੁਣ ਗਾਹਾਂ ਤਾਂ ਆਪਾਂ ਨੇ ਆਪ ਖੇਤੀ ਕੀਤੀ ਹੈਗੀ, ਆਪਾਂ ਨੇ ਵਾਹਣ ਵੀ ਠੇਕੇ ਤੇ ਲੈ ਲਿਆ ਹੋਰ। ਗਾਹਾਂ ਨੂੰ ਤਾਂ ਹੁਣ ਆਪ ਖੇਤੀ ਕਰਾਂਗੇ ਜੀ ਇੱਕ ਉਹ ਇੱਕ ਸਾਲ ਵਾਸਤੇ ਹੀ ਦਿੱਤਾ ਤੇ ਆਪਾਂ ਨੇ ਜੱਸੀ ਕਿਆ ਨੂੰ ਠੇਕੇ ਤੇ। ਉਹ ਆਪਣਾ ਖੇਤ ਹੈ ਜਿਹੜਾ ਗੁਰਮੀਤ ਭੈਣ ਦੇ ਘਰ ਦੇ ਸਾਹਮਣੇ ਹੈਗਾ। ਉੱਥੇ ਡੇਕਾਂ ਲਾਈਆਂ ਹੋਈਆਂ ਸੀ ਜੀ, ਡੇਕਾਂ ਆਪਾਂ ਨੇ ਅੱਜ ਪਟਾ ਤੇ ਆਪਾਂ ਹੋਰ ਦਰਖਤ ਲਾਉਣੇ ਨੇ ਉੱਥੇ ਹੁਣ। ਡੇਕਾਂ ਦਾ ਵੀ ਕੰਮ ਵਾਲਾ ਉਹ ਹੁੰਦਾ ਸੀ, ਕਪੈਨ ਨਹੀਂ ਲੰਘਦੀ ਤੀ, ਟਰੈਕਟਰ ਛਾਤਰੀ ਛੁੱਟੀਆਂ ਚ ਫਸਦੀ ਤੀ, ਕਪੈਨ ਦਾ ਵੀ ਔਖਾ ਹੋ ਜਾਂਦਾ, ਕਿੰਨਾ ਕਿੰਨਾ ਥਾਂ ਰਹਿ ਜਾਂਦਾ ਗਾ ਵੱਢਣ ਕੰਨੀ। ਸਪੈਦੇ ਦੇ ਕਹਿੰਦੇ ਸਪੈਦੇ ਲਾਵਾਂਗੇ ਹੁਣ ਸਾਰੇ ਦੂਰ ਤੱਕ ਸੜਕ ਤੇ ਦੋਨਾਂ ਸਾਈਡਾਂ ਤੇ। ਕੇਰਾਂ ਤਾਂ ਹੁਣ ਸੜਕ ਸੁੰਨੀ ਜੀ ਲੱਗਦੀ ਹੈਗੀ। ਦੋਨਾਂ ਸਾਈਡਾਂ ਤੇ ਆਪਣਾ ਵਾਹਣ ਆ ਗਿਆ ਜੀ। ਗੁਰਮੀਤ ਦੇ ਨਾਲ ਲੱਗਵੇਂ ਘਰ ਆ ਜਿਹੜਾ ਇੱਧਰਲੀ ਸਾਈਡ, ਉਹ ਵੀ ਆਪਣਾ ਖੇਤ ਆ, ਦੂਜੇ ਸਾਹਮਣੇ ਵਾਲਾ। ਧਰ ਦਿਆਂਗੇ ਹੁਣ ਸਬਜ਼ੀ, ਧਾਰਾਂ ਆਪਾਂ ਕੱਢ ਲਈਆਂ ਤੀਆਂ, ਹੁਣ ਪਾਣੀ ਪਿਆਉਣ ਵਾਲਾ ਰਹਿੰਦਾ ਗਾ।
ਮਸਾਲਾ ਕਿੰਨਾ ਹੋਗਾ?
ਇਹਦੇ ਵਿੱਚ ਤਾਂ ਆਹ ਤੇਜ਼ ਪਾਉਣ ਲੱਗ ਥੋੜਾ ਜਿਹਾ, ਫਿਰ ਫਿੱਕੀ ਜਿਹੀ ਹੋ ਜਾਂਦੀ ਆ, ਫਿਰ ਫਿੱਕੀ ਜਿਹੀ ਵਧੀਆ ਨਹੀਂ ਲੱਗਦੀ ਹੈਗੀ, ਮਿੱਠੀ ਜਿਹੀ ਹੋ ਜਾਂਦੀ ਆ। ਇਹ 'ਚ ਨੂਣ ਮਿਰਚ ਵੀ ਥੋੜਾ ਜਿਹਾ ਵੱਧ ਪੈਂਦਾ ਦੂਜੇ ਸਬਜ਼ੀਆਂ ਨੂੰ। ਆਪਾਂ ਤਾਂ ਨੂਣ ਊਈਂ ਖਾ ਖਾਂਦੀ ਵੱਧਾਂਗੇ ਥੋੜਾ ਜਿਹਾ। ਸਵੇਰੇ ਤੇ ਡੈਡੀ ਨੂੰ ਲੱਸੀ ਚ ਮੈਂ ਇੰਨਾ ਨੂਣ ਪਾਇਆ, ਹਜੇ ਵੀ ਕਹਿੰਦਾ ਘੱਟ ਹੈਗਾ, ਹੋਰ ਪਾ ਕੇ ਜਾ।
ਆਪਾਂ ਧਾਰਾਂ ਦਾ ਪਹਿਲਾ ਕੰਮ ਨਿਬੇੜ ਲਿਆ ਸੀ, ਕਿਸੇ ਨੂੰ ਪਾਣੀ ਪਿਆਉਣ ਵਾਲਾ ਰਹਿੰਦਾ ਹਜੇ। ਤੇ ਦੁੱਧ ਵਾਲਾ ਦੋਜੀ ਪਹਿਲਾਂ ਆ ਜਾਂਦਾ ਹੁੰਦਾ ਗਾ ਸੁਨੇਹਾ, ਤਾਂ ਕਰਕੇ ਆਪਾਂ ਪਹਿਲਾਂ ਧਾਰਾਂ ਕੱਢ ਲੈਂਦੇ ਹੁੰਦੇ ਹਾਂ, ਬਾਅਦ ਚੋਂ ਪਿਆਉਣੇ ਹੁੰਦੇ ਹਾਂ ਪਾਣੀ ਆਪਾਂ ਮੈਸਾਂ ਨੂੰ। ਇੰਨੀ ਸਾਨੂੰ ਸਬਜ਼ੀ ਬਣ ਜੂਗੀ, ਕੱਟਤੀ ਰਹਿਣ ਦੇ। ਆ ਲੱਕੜ ਜੀ ਇੱਧਰ ਕਿਵੇਂ ਸਿੱਟ ਗਈ? ਮੱਝਾਂ ਨੂੰ ਤੇ ਬਾਹਰ ਫਿਰ ਆਰਾਮਦਾਰੀ ਆ ਜਾਂਦੀ ਆ ਕੱਚੇ 'ਚ। ਰੂੜੀ ਕਿਹਾ ਤੇ ਮੈਂ ਕਿਹਾ ਆਪਾਂ ਰੂੜੀ ਇੱਥੇ ਵਿਚਾਲੇ ਜਿਹੇ ਆ ਥੋੜੀ ਜਿਹੀ ਇਹਦੇ
ਸਾਈਡ ਤੇ ਜਗ੍ਹਾ ਘੱਟ ਰਹਿ ਜਾਂਦੀ ਫਿਰ।
ਹੈਂ,
ਇੱਧਰ ਸਾਈਡ ਤੇ ਜਗ੍ਹਾ ਘੱਟ ਰਹਿ ਜਾਂਦੀ ਆ।
ਟੋਆ ਹੋਰ ਕਰ ਲਾਂਗੇ, ਥੋੜਾ ਜਿਹਾ ਘੱਟ ਹੈਗਾ, ਇਹਨੂੰ ਕੋਈ ਨੀ ਵਧਾ ਲਾਂਗੇ ਥੋੜਾ ਜਿਹਾ। ਸਾਰਾ ਦਿਨ ਕੱਚੇ 'ਚ ਆਰਾਮ ਨਾਲ ਬੈਠੀਆਂ ਰਹਿੰਦੀਆਂ ਨੇ। ਆ ਇੱਧਰ ਨੂੰ ਨਾ ਇੱਥੇ ਕਰਦੇ ਰਹੋ।
ਲੱਕੀ ਰਹਿ ਗਿਆ, ਲੱਕੀ ਨੂੰ ਫੜੋ। ਆਇਆ ਲੱਕੀ, ਤੂੰ ਨਮਾਉਣਾ ਰਹਿ ਗਿਆ, ਤੈਨੂੰ ਨਮਾਵਾਂਗੇ ਹੁਣ।
ਮੱਛਰ ਜਿਹਾ ਲੜ ਗਿਆ, ਮੱਛਰ।
ਲਿਬੜ ਕੇ ਲੱਕੀ ਆਪ ਹੀ ਨਹਾਇਆ ਆਉਂਦਾ ਹੁੰਦਾਗਾ, ਹੁਣ ਐਵੇਂ ਹੋਇਆ ਪਿਆ ਜਿਵੇਂ ਲਿਬੜੇ ਹੀ ਨਹੀਂ ਤੀ।
ਸਬਜ਼ੀ ਤਾਂ ਬਣੀ ਪਈ ਆ। ਚਲੋ ਜੀ, ਆਪਣੀ ਸਬਜ਼ੀ ਵੀ ਬਣ ਗਈ। ਆਪਾਂ ਮੱਝਾਂ ਦਾ ਵੀ ਕੰਮ ਨਿਬੇੜਿਆ, ਗੋਹਾ ਸਿੱਟੇ, ਮੱਝਾਂ ਨੂੰ ਨਮਾਤਾ, ਪਾਣੀ ਪੂਣੀ ਪਿਆਤਾ। ਤੇ ਚਲੋ ਜੀ, ਆਪਣੀ ਸਬਜ਼ੀ ਬਣ ਗਈ ਹੁਣ। ਚਲੋ ਜੀ, ਆਪਾਂ ਕਰਦੇ ਵੀਡੀਓ the and. ਮੈਂ ਉਮੀਦ ਕਰਦੀ ਵੀਡੀਓ ਤੁਹਾਨੂੰ ਬਹੁਤ ਹੀ ਵਧੀਆ ਲੱਗੂਗੀ। ਜੇ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਆਪਾਂ ਮਿਲਦੇ ਜੀ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।